ਪਸ਼ੂ ਪਾਲਕ ਭਰਾਵਾਂ ਲਈ ਇੱਕ ਦੁਖਦਾਈ ਖਬਰ ਹੈ। ਜੋਤੀ ਮੱਝ, ਡਾਕਟਰ ਅਜੀਤ ਸਿੰਘ ਲਾਲਿਆਣਾ ਦੀ ਜੋਤੀ ਮੱਝ ਇਸ ਦੁਨੀਆ ਤੇ ਨਹੀਂ ਰਹੀ। ਪਿਛਲੇ ਕਾਫੀ ਟਾਈਮ ਤੋਂ ਬਿਮਾਰ ਚੱਲੀ ਆਉਂਦੀ ਸੀ, ਉਹਦੇ ਅੰਦਰ ਲੋਹਾ ਲੰਘ ਗਿਆ ਸੀਗਾ ਤੇ ਬਹੁਤ ਡਾਕਟਰ ਸਾਹਿਬ ਨੇ ਇਲਾਜ ਕਰਾਇਆ, ਆਪਰੇਸ਼ਨ ਵੀ ਹੋਏ, ਬਹੁਤ ਕੇਅਰ ਕੀਤੀ ਮੱਝ ਦੀ ਤੇ ਪਰ ਉਹ ਡਾਕਟਰ ਸਾਹਿਬ ਦੇ ਕੋਲੇ ਹੀ ਰਹੀ। ਇਹ ਜੋਤੀ ਮੱਝ ਮੈਂ ਦੱਸ ਦਿਆਂ ਤੁਹਾਨੂੰ, ਪੀਡੀਐਫਏ ਦੀ ਚੈਂਪੀਅਨ ਮੱਝ ਹੈ। ਆਹ ਭਰਾ ਆਏ ਸੀਗੇ ਅੱਜ ਡਾਕਟਰ ਸਾਹਿਬ ਦੇ ਨਾਲ, ਦੁੱਖ ਦੀ ਘੜੀ ਦੇ ਵਿੱਚ ਹਾਜ਼ਰ ਹੋਏ ਹੈਗੇ। ਇਹਨੇ 24 ਕਿਲੋ 356 ਗ੍ਰਾਮ ਦੁੱਧ ਪੀਡੀਐਫਏ ਮੇਲੇ ਤੇ ਚਵਾਇਆ, ਉੱਥੋਂ ਦੀ ਚੈਂਪੀਅਨ ਆਈ ਹੈ। ਚੜਿੱਕ ਮੇਲੇ ਤੇ ਇਹ ਦੂਜੇ ਨੰਬਰ ਤੇ ਆਈ ਸੀ। ਜਿਹੜਾ ਚੜਿੱਕ ਮੇਲਾ ਇੱਕ ਵਾਰੀ ਲੱਗਿਆ ਸੀਗਾ, ਉਸ ਮੇਲੇ ਤੇ ਇਹ ਦੂਜੇ ਨੰਬਰ ਤੇ ਆਈ ਸੀਗੀ ਮੱਝ ਇਹ। ਤੇ ਬਹੁਤ ਹੀ ਜ਼ਿਆਦਾ ਚੰਗੀ ਮੱਝ ਸੀਗੀ। ਪਹਿਲੀ ਮੱਝ ਹੈ ਜਿਹੜੀ ਇਮਾਨਦਾਰੀ ਦੇ ਨਾਲ ਆਪਦਾ ਜੀਵਨ ਜੀ ਕੇ ਗਈ ਹੈ। ਕੋਈ ਵੀ ਬੰਦਾ, ਕੋਈ ਵੀ ਬਰੀਡਰ, ਕੋਈ ਵੀ ਭਰਾ ਇਸ ਮੱਝ ਦੇ ਉੱਤੇ ਉਂਗਲ ਨਹੀਂ ਚੱਕ ਸਕਦਾ। ਆਹ ਇਕੱਠ ਦੱਸਦਾ ਮੱਝ ਨੂੰ। ਅੱਜ ਉੱਥੇ ਭਰਾ ਦੇ ਨਾਲ ਉੱਥੇ ਮੋਢੇ ਦੇ ਨਾਲ ਮੋਢਾ ਲਾ ਕੇ ਦੁੱਖ ਦੀ ਘੜੀ ਦੇ ਵਿੱਚ ਹਾਜ਼ਰ ਹੋਏ ਆ। ਤੇ ਬਹੁਤ ਜ਼ਿਆਦਾ ਚੰਗੀ ਮੱਝ ਸੀ, ਪਰ ਦਿੱਤੇ ਅੱਜ ਤੱਕ ਇਸ ਮੱਝ ਨੇ ਕੱਟੇ ਹੀ ਹੈ, ਕੱਟੀ ਨਹੀਂ ਦਿੱਤੀ ਸੀ। ਐਤਕੀਂ ਕੱਟੀ ਦੇਣੀ ਸੀਗੀ, ਐਤਕੀਂ ਇਹ ਫਲ ਸਿੱਟ ਗਈ ਸੀਗੀ। ਤੇ ਬਹੁਤ ਜ਼ਿਆਦਾ ਚੰਗੀ ਮੱਝ ਸੀਗੀ ਤੇ ਨਾਂ ਬਣਾਇਆ ਲਾਲਿਆਣੇ ਪਿੰਡ ਦਾ, ਨਾਂ ਬਣਾਇਆ ਡਾਕਟਰ ਅਜੀਤ ਸਿੰਘ ਦਾ ਨਾਂ ਬਣਾਇਆ। ਤੇ ਅੱਜ ਆਪ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਈ ਮੱਝ। ਤੇ ਹੁਣ ਇਹਨੂੰ ਮਿੱਟੀ ਜਿਹੜੀ ਅਖੀਰਲੀ ਦਿੱਤੀ ਗਈ ਹੈ। ਅਖੀਰ ਦੇ ਵਿੱਚ ਪਰਿਵਾਰ ਨੇ ਬਹੁਤ ਸੇਵਾ ਕੀਤੀ ਮੱਝ ਦੀ, ਬਹੁਤ ਪਿਆਰ ਕਰਦਾ ਸੀ ਪਰਿਵਾਰ ਇਸ ਮੱਝ ਨੂੰ, ਤੇ ਪਰ ਹੁਣ ਇਹਨੂੰ ਕੋਈ ਮਿਟਾ ਨਹੀਂ ਸਕਦਾ। ਆਹ ਮੱਝ ਨੂੰ ਹੁਣ ਲਾਸਟ ਰਾਈਡ ਸੀਗੀ ਮੱਝ ਦੀ। ਮੈਂ ਸ਼ਾਟ ਵੀ ਲਾਏ ਆ ਮੱਝ ਦੇ, ਤੁਸੀਂ ਧਿਆਨ ਨਾਲ ਦੇਖ ਲਿਓ ਮੱਝ ਨੂੰ। ਬਹੁਤ ਜ਼ਿਆਦਾ ਚੰਗੀ ਮੱਝ ਸੀਗੀ। ਪਿੰਡਾ ਬਿਲਕੁਲ ਬਰੀਕ ਚਮੜੀ ਸੀਗੀ, ਕੱਦ ਕਾਠ ਬਹੁਤ ਸੀ, ਵੇਲ ਬਹੁਤ ਲੰਮੀ ਸੀ, ਸਿੰਗਾਂ ਦੀ ਬਹੁਤ ਜ਼ਿਆਦਾ ਸੋਹਣੀ ਸੀ, ਥਣ ਹਵਾਨੇ ਦੀ ਤਾਂ ਬਾ ਕਮਾਲ ਸੀਗੀ। ਚਾਰੇ ਪਾਸਿਓਂ ਰੂਪ ਸਮਾਜ ਦੇ ਡੁੱਲ ਡੁੱਲ ਪੈਂਦਾ ਸੀਗਾ।